ਇਹੋ ਜਿਹੀ ਲਾਹਨਤ ਇਹੋ ਜਿਹੀ ਸਰਕਾਰ ਤੇ ਜਿਹੜੇ ਬਿਸਕੁਟ ਵੰਡਦੀ ਫਿਰਦੀ ਆ। ਉਹ ਵੰਡਣ ਵਾਲੀ ਚੀਜ਼ ਵੰਡੋ। ਆ ਕੁੜੀ ਪਾਣੀ ਬੰਦ ਕਰੋ, ਹੈਂ, ਜਿਹੜਾ ਆਉਣ ਡਿਆ ਜਿੱਥੋਂ ਡੈਮਾਂ ਤੋਂ ਪਾਣੀ ਛੱਡਿਆ ਉਹ ਬੰਦ ਕਰੋ। ਉਹ ਤੇ ਤੁਸੀਂ ਬੰਦ ਨਹੀਂ ਕਰਨੇ, ਬਿਸਕੁਟ ਸਾਡੇ ਮੂੰਹ 'ਚ ਦੇ ਕੇ ਪਾਣੀ ਛੱਡ ਦਿਓ। ਇਹ ਬਿਸਕੁਟ ਵੀ ਤੁਹਾਡੇ ਹੀ ਖਾ ਲਾਂਗੇ, ਪਰ ਜਦੋਂ ਵੋਟਾਂ ਆਉਣਗੀਆਂ ਉਦੋਂ ਤੁਹਾਨੂੰ ਦੱਸਾਂਗੇ ਤੁਹਾਡੇ ਬਿਸਕੁਟ ਮਿੱਠੇ ਨੇ ਕਿ ਲੂਣ ਵਾਲੇ ਨੇ। ਸਾਡੀਆਂ ਫਸਲਾਂ ਨੁਕਸਾਨੀਆਂ ਗਈਆਂ ਨੇ, ਸਾਡੇ ਖੇਤ ਜਿਹੜੇ ਨੇ ਉਹ ਪਾਣੀ ਉਤਰਨ ਤੋਂ ਬਾਅਦ ਵੀ ਉਹ ਦੋ ਦੋ ਮਹੀਨੇ ਬੱਤਰ ਨਹੀਂ ਪੈਲੀ ਆਉਣੀ। ਰਾਸ਼ਨ ਵੰਡ ਕੇ ਅਸੀਂ ਰੱਜ ਜਾਵਾਂਗੇ, ਕਿੰਨੇ ਦਿਨ ਇਹਦੇ ਰੱਜੇ ਰਹਾਂਗੇ? ਲੇਕਿਨ ਇਹ ਆਫਤ ਤੇ ਹਰ ਸਾਲ ਹੀ ਆਉਂਦੀ ਹੈ। ਆਹ ਬਿਪਤਾ ਜਿਹੜੀ ਸਾਡੇ ਪੈਂਦੀ ਆ, ਇਹਨੂੰ ਬੰਦ ਕਰਨ। ਆਫਟਰ ਆਲ ਤੇ ਜਿਹੜੀ ਸਰਕਾਰ ਹੀ ਹੈ ਸਾਡਾ ਮਾਈ ਬਾਪ ਹੈ। ਜੇ ਸਰਕਾਰ ਮਾਈ ਬਾਪ ਨਹੀਂ ਬਣਦੀ ਸਾਡੀ ਤੇ ਅਸੀਂ ਸਰਕਾਰ ਬਣਾਉਣੀ ਕਿਉਂ? ਅਸੀਂ ਤੇ ਇਹ ਲੋਕ ਰਾਜ ਦਾ ਬੇੜਾ ਹੀ ਗਰਕ ਕਰ ਦਿੱਤਾ ਇਸ ਸਰਕਾਰ ਨੇ।
ਸਾਡੇ ਹਲਕੇ ਦੇ ਐਮਐਲਏ ਬੜਾ ਦੁਕਾਨਾਂ ਉੱਤੇ ਜਾ ਕੇ ਕਹਿ ਰਿਹਾ ਕਿ ਭਾਈ ਸਮਾਨ ਨਹੀਂ ਮਹਿੰਗਾ ਵੇਚਣਾ, ਉਹ ਲੰਗਰ ਲਾ ਰਿਹਾ ਕਿਤੇ, ਲੱਗਦਾ ਵੀ ਤੁਹਾਨੂੰ ਕਿ ਤੁਹਾਨੂੰ ਮਿਲਣ ਆਇਆ ਜਾਂ ਕੋਈ ਸਰਕਾਰ ਵੱਲੋਂ ਮੁਆਵਜ਼ੇ ਦਾ ਐਲਾਨ ਕੀਤਾ?
ਉਹ ਮੈਂ ਕਹਿੰਦਾ ਫਿੱਟੇ ਮੂੰਹ ਇਹੋ ਜਿਹੇ ਜਿਹੜੇ ਸਾਡੇ ਐਮਐਲਏ ਹੈ, ਫਿੱਟੇ ਮੂੰਹ ਇਹੋ ਜਿਹਾ ਜਿਹਨੇ ਸਾਡੀ ਬਾਤ ਹੀ ਨਹੀਂ ਪੁੱਛੀ। ਗੋਲੀ ਮਾਰਨੀ ਇਹੋ ਜਿਹੇ ਐਮਐਲਏ ਨੂੰ ਤੇ ਇਹੋ ਜਿਹੇ ਮੰਤਰੀਆਂ ਸੰਤਰੀਆਂ।
ਵੋਟਾਂ ਵੇਲੇ ਤਾਂ ਬੜੇ ਗੇੜੇ ਮਾਰਦੇ ਹੋਣੇ ਬਾਪੂ ਪਿੰਡ 'ਚ।
ਉਹ ਮੈਂ ਗੇੜੇ ਛੱਡ ਕੇ ਬੂਹੇ ਤੋੜਨੇ ਲੈ ਲਏ। ਜਦੋਂ ਵੋਟਾਂ ਚਾਹੀਦੀਆਂ ਉਦੋਂ ਭੱਜੇ ਆਉਂਦੇ, ਬੱਲੇ ਸਰਦਾਰ ਜੀ, ਬੱਲੇ ਸਰਦਾਰ ਜੀ।
ਹੁਣ ਆਹ ਕੁਝ ਹੋਣ ਤੋਂ ਬਾਅਦ ਵੀ ਆਉਣਗੇ ਤੁਹਾਡੇ ਕੋਲ, ਵੋਟਾਂ ਨੇੜੇ ਆ ਫਿਰ ਸਾਲ ਡੇਢ ਸਾਲ।
ਮੈਂ ਕਹਿੰਦਾ ਉਹਨੂੰ ਛਿੱਤਰ ਮਾਰਾਂਗੇ ਜਿਹੜਾ ਸਾਡੇ ਕੋਲ ਵੋਟਾਂ ਮੰਗਣ ਆਊਗਾ।
ਮੁੱਖ ਮੰਤਰੀ ਦੇ ਬੜੇ ਬਿਆਨ ਸੀ ਬਾਪੂ ਜੀ ਕਿ ਮੈਂ ਤਾਂ ਬੱਕਰੀ ਮੁਰਗੀ ਦੇ ਵੀ ਦੇਊਂਗਾ ਪੈਸੇ, ਜੇਕਰ ਕਿਸੇ ਨੇ ਕੱਦੂ ਕਰਨਾ ਉਹਦੇ ਵੀ ਦੇਊਂਗਾ, ਦਿਹਾੜੀ ਵੀ ਦਿਆ ਕਰੂੰਗਾ ਮੈਂ ਤਾਂ।
ਉਹ ਤੇ ਸਰਦਾਰ ਜੀ ਇਹ ਝੂਠੇ ਲਾਰੇ ਨੇ, ਹੈਂ, ਇਹ ਕੰਜਰੀ ਵਾਲਾ ਨਾਚ ਕਰਕੇ ਸਾਨੂੰ ਦਿਖਾਉਂਦੇ ਪਏ ਨੇ।
ਪਿਛਲੀ ਵਾਰ ਜਦੋਂ 2023 ਦੇ ਵਿੱਚ ਜਦੋਂ ਹੜ੍ਹ ਆਇਆ ਉਦੋਂ ਤੁਹਾਨੂੰ ਕੋਈ ਸਰਕਾਰ ਵੱਲੋਂ ਮੁਆਵਜ਼ਾ ਮਿਲਿਆ ਜਾਂ ਨਹੀਂ?
ਨਾ, ਕੱਖ ਨਹੀਂ ਮਿਲਿਆ। ਇੱਕ ਭਰਾ ਸਾਡਾ ਗੁਆਂਢੀ ਫਿਰ ਕੇ ਸੁਣ ਕੇ ਸਾਨੂੰ ਪਾਣੀ 'ਚ ਡੁੱਬਿਆਂ ਨੂੰ ਬਾਂਹ ਫੜ ਕੇ ਕੱਢ ਲੂਗਾ, ਲੇਕਿਨ ਇਸ ਪ੍ਰਸ਼ਾਸਨ ਦਾ ਸਾਨੂੰ ਕੋਈ ਕਿਸੇ ਪ੍ਰਕਾਰ ਦੀ ਉਮੀਦ ਨਹੀਂ ਵੀ ਸਾਡੇ ਨਾਲ ਦੁੱਖ ਬਣਾਏ।
ਬਾਪੂ ਜੀ, ਕੱਲ ਤੁਹਾਡੇ ਪਿੰਡ ਚੀਫ ਸੈਕਟਰੀ ਆਉਂਦੇ ਆ, ਉਹਨਾਂ ਨੇ ਕਿਹਾ ਕਿ ਅਸੀਂ ਰਾਹਤ ਸਮੱਗਰੀ ਦਿੱਤੀ ਹੈ, ਕੀ ਦੇ ਗਏ ਤੁਹਾਡੇ ਲੋਕਾਂ ਨੂੰ?
ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣਿਆ ਵੀ ਸੈਕਟਰੀ ਆਇਆ, ਲੇਕਿਨ ਦੇ ਕੇ ਕੱਖ ਨਹੀਂ ਗਿਆ।
ਅੱਛਾ ਜੀ,
ਇਹ ਬਿਲਕੁਲ ਝੂਠ ਆ, ਕਿਸੇ ਨੂੰ ਉਹਨਾਂ ਨੇ ਕੰਟੈਕਟ ਨਹੀਂ ਕੀਤਾ। ਲੇਕਿਨ ਇਹ ਆ ਵੀ ਜਿਸ ਮੁਸੀਬਤ ਦੇ ਵਿੱਚ ਅਸੀਂ 10-15 ਦਿਨ ਤੋਂ ਫਸੇ ਪਏ ਹਾਂ, ਸਰਕਾਰ ਵੱਲੋਂ ਕੋਈ ਅਹਿਲਮੰਦ, ਕੋਈ ਅਫਸਰ ਸਾਡੇ ਤੱਕ ਨਹੀਂ ਗਾ ਪੁੱਜਾ ਵੀ ਤੁਹਾਨੂੰ ਕੀ ਦੁੱਖ ਤਕਲੀਫ ਆ। ਸਾਡੀ ਸਮੱਸਿਆ ਇਸ ਪਾਣੀ ਨਾਲ ਹੀ ਆ। ਇਹ ਪਾਣੀ ਹਰ ਸਾਲ ਹੀ ਆਉਂਦਾ ਤੇ ਹਰ ਸਾਲ ਹੀ ਸਾਨੂੰ ਡੋਬਦਾ। ਇਹ ਅਗਰ ਇਹਨੂੰ ਪਾਣੀ ਨੂੰ ਬੰਦ ਕੀਤਾ ਜਾਵੇ, ਪਾਣੀ ਕਿਤੋਂ ਅਰਸ਼ਾਂ ਤੋਂ ਤਾਂ ਨਹੀਂ ਡਿੱਗ ਪਿਆ, ਪਾਣੀ ਕਿਸੇ ਛੱਡਿਆ ਤੇ ਆਇਆ। ਇਹ ਸਭ ਕੁਝ ਸਾਡੀ ਤਬਾਹੀ ਵਾਸਤੇ ਛੱਡਿਆ ਗਿਆ। ਹੁਣ ਦੇਖਿਆ ਜਾਵੇ ਵੀ ਮਾਕੋਵਾਲ ਦੇ ਆਲੇ ਦੁਆਲੇ ਸਭ ਪਾਸੇ ਪਾਣੀ ਪਾਣੀ ਆ, ਤੇ ਅਸੀਂ ਹੁਣ ਕਿੱਧਰ ਜਾਈਏ? ਅਸੀਂ ਜੇ ਆਪਣੀ ਸਰਕਾਰ ਨੂੰ ਆਪਣੀ ਆਵਾਜ਼ ਦੱਸ ਕੇ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤੇ ਸਰਕਾਰ ਸਾਡੀ ਸੁਣੇ ਹੀ ਨਾ। ਫਿਰ ਸਰਕਾਰ ਕਾਹਦੀ ਆ? ਸਰਕਾਰ ਸਾਡੀ ਆ। ਲੋਕ ਕਹਿੰਦਾ people, government of the people, for the people. ਇਹ ਗਲਤ ਆ ਵੀ ਸਰਕਾਰ ਜਿਹੜੀ ਆ ਲੋਕਾਂ ਦੀ ਆ। ਲੋਕਾਂ ਦੀ ਨਹੀਂ ਸਰਕਾਰ, ਇਹ ਉਹਨਾਂ ਸਰਮਾਏਦਾਰਾਂ ਦੀ ਸਰਕਾਰ ਆ ਜਿਹੜੇ ਕਿ ਉੱਤੇ ਬੈਠੇ ਨੇ। ਉਹ ਇਸ ਢਾਂਚੇ ਨੂੰ ਸਾਰਿਆਂ ਨੂੰ ਪ੍ਰਭਾਵਿਤ ਕਰਦੇ ਨੇ ਔਰ ਕਿਸਾਨਾਂ ਤੱਕ, ਇਹ ਜਿਹੜੇ ਮਰ ਰਹੇ ਨੇ ਉਹਨਾਂ ਤੱਕ ਉਹ ਕੋਈ ਰਿਲੀਫ ਪਹੁੰਚਾ ਨਹੀਂ ਰਿਹਾ। ਸੋ ਹੁਣ ਅੱਜ ਵੀ ਆਹ ਜਿਹੜਾ ਪਾਣੀ ਖਲੋਤਾ ਮਾਕੋਵਾਲ ਦੇ ਆਲੇ ਦੁਆਲੇ ਸਭ ਪਾਸੇ ਪਾਣੀ ਪਾਣੀ ਆ, ਤੇ ਅਸੀਂ ਹੁਣ ਕੀ ਕਰੀਏ? ਉਹ ਅਸੀਂ ਤੇ ਆਪਣੇ ਪੀਣ ਵਾਲੇ ਪਾਣੀ ਤੋਂ ਵੀ ਆਵਾਜ਼ਾਰ ਆ, ਵੀ ਸਾਨੂੰ ਉਹ ਵੀ ਨਹੀਂ ਮਿਲਦਾ, ਉਹ ਵੀ ਗੰਦਾ। ਤੇ ਉਸ ਵਾਸਤੇ ਬੱਚਿਆਂ ਨੂੰ ਬਚਾਈਏ, ਕੀ ਕਰੀਏ? ਉਹ ਵੀ ਪ੍ਰਦੂਸ਼ਣ ਹੈ। ਤੇ ਉਸ
ਜਿਵੇਂ ਤੁਹਾਡੇ ਤੁਸੀਂ ਆਖਿਆ ਕਿ ਹਰ ਸਾਲ ਸਾਡੇ ਆਹੀ ਹਾਲਾਤ ਬਣਦੇ ਆ, ਫਸਲਾਂ ਨੁਕਸਾਨੀਆਂ ਜਾਂਦੀਆਂ ਨੇ, ਪਰ ਤੁਹਾਨੂੰ ਪਿਛਲੀ ਵਾਰ ਜਦੋਂ 2023 ਦੇ ਵਿੱਚ ਜਦੋਂ ਹੜ੍ਹ ਆਇਆ, ਉਦੋਂ ਤੁਹਾਨੂੰ ਕੋਈ ਸਰਕਾਰ ਵੱਲੋਂ ਮੁਆਵਜ਼ਾ ਮਿਲਿਆ ਜਾਂ ਨਹੀਂ?
ਹਾਂ ਹਾਂ, ਨਾ, ਕੱਖ ਨਹੀਂ ਮਿਲਿਆ। ਉਹਦੀ ਗੱਲ ਹੈ, ਸਾਨੂੰ ਕੋਈ ਤਰ੍ਹਾਂ ਸਰਕਾਰ ਵੱਲੋਂ ਰਿਲੀਫ ਨਹੀਂ ਮਿਲੀ। ਹਰ ਸਾਲ ਹੀ ਇਹ ਪਾਣੀ ਆਉਂਦਾ ਤੇ ਇਸੇ ਤਰ੍ਹਾਂ ਹੀ ਇਹ ਮਾਰ ਜਿਹੜੀ ਆ ਹਰ ਸਾਲ ਹੀ ਸਾਡੇ ਜ਼ਿਮੀਂਦਾਰ ਕਿਸਾਨ ਭਰਾਵਾਂ ਨੂੰ ਪ੍ਰਭਾਵਿਤ ਕਰਦੀ ਆ, ਲੇਕਿਨ ਸਾਡੀ ਸੁਣਦਾ ਹੀ ਕੋਈ ਨਹੀਂ। ਹੁਣ ਅਸੀਂ ਆਖੀ ਜਾਈਏ ਸਰਕਾਰ ਸਾਡੀ ਆ, ਫਲਾਣਾ ਕੁਝ ਸਾਡਾ, ਸੈਂਟਰ ਸਰਕਾਰ ਸਾਡੀ, ਪੰਜਾਬ ਸਰਕਾਰ ਸਾਡੀ, ਇੱਥੇ ਹੈ ਹੀ ਕੋਈ ਨਹੀਂ ਸਾਡੇ ਵਾਸਤੇ, ਜਿਹੜਾ ਕੋਈ ਸੁਣਦਾ ਹੀ ਕੋਈ ਨਹੀਂ, ਸਾਨੂੰ ਕੋਈ ਰਿਲੀਫ ਨਹੀਂ ਪਹੁੰਚਾਉਂਦਾ, ਇਸ ਆਫਤ ਤੋਂ ਬਚਾਉਂਦਾ ਨਹੀਂ। ਹੁਣ ਇਹ ਜਿਹੜਾ ਪਾਣੀ ਆ, ਇਹ ਕਿ ਅਰਸ਼ਾਂ ਤੋਂ ਨਹੀਂ ਆਇਆ, ਇਹ ਬੰਦਿਆਂ ਨੇ ਛੱਡਿਆ। ਹੁਣ ਜਿਹੜਾ ਡੈਮਾਂ ਦਾ ਪਾਣੀ ਛੱਡ ਕੇ ਇਸ ਤਰ੍ਹਾਂ ਸਾਡੇ ਜ਼ਿਮੀਂਦਾਰਾਂ ਨੂੰ ਆਰਥਿਕ ਤੌਰ 'ਤੇ ਕਮਜ਼ੋਰ ਕਰਨ ਡਿਆ, ਇਹਦਾ ਹੱਲ ਲੱਭਣਾ ਚਾਹੀਦਾ। ਅਸੀਂ ਹਰ ਸਾਲ ਹੀ ਲੋਕਾਂ ਸਰਕਾਰ ਅੱਗੇ ਵੀ ਰੋਏ ਹਾਂ ਤੇ ਆਪਸ ਵਿੱਚ ਹੀ ਅਸੀਂ ਕਿਸਾਨ ਇੱਕ ਦੂਜੇ ਦੇ ਕੋਲ ਬਾਂਹ ਨਾਲ ਬਾਂਹ ਜੋੜ ਕੇ, ਹੱਥ ਨਾਲ ਹੱਥ ਫੜ ਕੇ ਖਲੋਂਦੇ ਹਾਂ, ਲੇਕਿਨ ਸਰਕਾਰ ਸਾਡਾ ਹੱਥ ਨਹੀਂ ਫੜਦੀ, ਸਾਥ ਨਹੀਂ ਫੜਦੀ।
ਹੱਥ ਨਹੀਂ ਫੜਦੀ। ਜਿਵੇਂ ਕੱਲ ਸਭ ਤੋਂ ਵੱਡਾ ਅਫਸਰ ਆਉਂਦਾ, ਉਹ ਰਾਸ਼ਨ ਦਾ ਥੋੜਾ ਜਿਹਾ ਸਮਾਨ ਤੇ ਪਾਣੀ ਦੇ ਕੇ ਜਾਂਦੇ ਆ।
ਉਹ ਭਾਈ ਬਿਲਕੁਲ ਝੂਠ ਆ ਕਿ ਅੱਖਾਂ ਗੁੰਗਲੋਂ ਤੇ ਮਿੱਟੀ ਝਾੜਨ ਵਾਲੀ ਆ। ਸੁਣੀ ਸੁਣਾਈ ਗੱਲ ਅਸੀਂ ਕਰਦੇ ਹਾਂ, ਕੋਈ ਆਇਆ ਕਿ ਉੱਥੋਂ ਹੀ ਮੁੜ ਗਿਆ। ਕੱਖ ਨਹੀਂ ਕੀਤਾ ਉਸਨੇ, ਉਹਨੇ ਕੋਈ ਕਿਸੇ ਤਰ੍ਹਾਂ ਦਾ
ਲੱਗਦਾ ਵੀ ਐਡਾ ਵੱਡਾ ਅਫਸਰ ਹੋਵੇ, ਉਹਦਾ ਕੰਮ ਰਾਸ਼ਨ ਵੰਡਣਾ ਹੈ ਜਾਂ ਕੀ ਕੰਮ ਹੈ ਉਹਦਾ?
ਨਹੀਂ। ਉਹਦਾ ਵੇਖੋ ਜੀ, ਉਹ ਰਾਸ਼ਨ ਵੰਡ ਕੇ ਅਸੀਂ ਰੱਜ ਜਾਵਾਂਗੇ, ਕਿੰਨੇ ਦਿਨ ਰੱਜੇ ਰਹਾਂਗੇ? ਲੇਕਿਨ ਇਹ ਆਫਤ ਤੇ ਹਰ ਸਾਲ ਹੀ ਆਉਂਦੀ ਹੈ। ਆਹ ਬਿਪਤਾ ਜਿਹੜੀ ਸਾਡੇ ਪੈਂਦੀ ਆ, ਇਹਨੂੰ ਬੰਦ ਕਰਨ।
ਜੀ।
ਹੁਣ ਆਹ ਜਿਹੜਾ ਪਾਣੀ ਆਲੇ ਦੁਆਲੇ ਸਾਡੇ ਮਾਕੋਵਾਲ ਪਿੰਡ ਦੇ ਆਲੇ ਦੁਆਲੇ ਪਾਣੀ ਖਿੱਲਰ ਰਿਹਾ, ਇਹਦਾ ਸਾਡੀਆਂ ਫਸਲਾਂ ਨੁਕਸਾਨੀਆਂ ਗਈਆਂ ਨੇ। ਸਾਡੇ ਖੇਤ ਜਿਹੜੇ ਨੇ ਉਹ ਪਾਣੀ ਉਤਰਨ ਤੋਂ ਬਾਅਦ ਵੀ ਉਹ ਦੋ ਦੋ ਮਹੀਨੇ ਬੱਤਰ ਨਹੀਂ ਪੈਲੀ ਆਉਣੀ।
ਤੁਹਾਡੇ ਪਿੰਡ ਦੀ ਕਿੰਨੀ ਪੈਲੀ ਹੈ ਜਿਹੜੀ ਨੁਕਸਾਨੀ ਗਈ ਤੁਹਾਡੇ ਇਕੱਲੇ ਪਿੰਡ ਦੀ?
ਮੇਰੇ 40 ਕਿੱਲੇ ਆ।
ਤੁਹਾਡੇ ਇਕੱਲਿਆਂ ਦੇ?
ਆ ਮੇਰੇ ਇਕੱਲੇ ਦੇ 40 ਕਿੱਲੇ ਆ ਜਿਹੜੇ ਪ੍ਰਭਾਵਿਤ ਹੋ ਗਏ। ਅਸੀਂ ਉਹਦੇ 'ਚ ਕਣਕ ਵੀ ਬੀਜਾਂਗੇ, ਬੀਜ ਸੁੱਟਾਂਗੇ, ਗਲ ਜਾਊਗਾ।
ਉਹ ਵੀ ਨਹੀਂ ਉੱਗਣਾ।
ਪੈਲੀ ਖਰਾਬ ਹੋ ਗਈ ਸਾਰੀ।
ਪੈਲੀ ਖਰਾਬ ਹੋ ਗਈ। ਹੁਣ ਵੀ ਦੇਖੋ ਨਾ, ਜਿੱਧਰ ਵੇਖੀਏ ਪਾਣੀ ਪਾਣੀ। ਤੇ ਜਿਹਦੀ ਮਰ ਜਾਣੀ ਆ, ਰੋਣਾ ਤੇ ਉਹਨੇ ਹੀ ਆ। ਉੱਤੇ ਬੈਠਿਆਂ ਨੇ ਕਿੰਨੇ ਰੋਣਾ? ਉੱਤੇ ਬੈਠੇ ਨੇ ਕਿਸੇ ਸਾਡੀ ਆਵਾਜ਼।
ਜਿਵੇਂ ਮੁੱਖ ਮੰਤਰੀ ਨੇ ਆਖਿਆ ਸੀ ਕਿ ਮੈਂ ਆਪਣਾ ਹੈਲੀਕਾਪਟਰ ਦੇ ਕੇ ਚੱਲਿਆ ਲੋਕਾਂ ਨੂੰ, ਤੁਹਾਡੇ ਇੱਥੇ ਆਏ ਏਰੀਆ ਦੇ ਵਿੱਚ ਹੈਲੀਕਾਪਟਰ?
ਉਹ ਨਾ ਜੀ ਨਾ, ਇਹ ਬਿਲਕੁਲ ਸਰਾਸਰ ਝੂਠ ਹੈ। ਹੈਲੀਕਾਪਟਰ ਜਿਹੜਾ ਉਹਦਾ ਡੁੱਬਣ ਵਾਸਤੇ ਇੱਥੇ ਆਉਂਦਾ ਸੀ, ਉਹ ਤੇ ਸਰਦਾਰ ਜੀ ਨਾ ਨਾ ਲਓ, ਇਹੋ ਜਿਹੀ ਰਿਲੀਫ ਸਾਡਾ ਮੁੱਖ ਮੰਤਰੀ ਵੀ ਨਹੀਂ ਦੇ ਸਕਦਾ, ਕਿਸੇ ਪ੍ਰਕਾਰ ਦੀ ਨਹੀਂ ਸੁਣ ਸਕਦੇ ਹੈਂ। ਅਸੀਂ ਹੁਣ ਇੱਕ ਜ਼ਿਮੀਂਦਾਰ ਲੋਕ ਹਾਂ, ਅਸੀਂ ਇੱਕ ਦੂਜੇ ਦੇ ਕੋਲ ਸਾਥ ਹੈ, ਦੁੱਖ ਦੇ ਵੇਲੇ ਅਸੀਂ ਇਕੱਠੇ ਹਾਂ।
ਜੀ।
ਲੇਕਿਨ ਹੁਣ ਜੇ ਬਿਲ ਫਰਜ਼ ਸਾਡੇ ਦੁੱਖ ਨੂੰ ਕੋਈ ਸਰਕਾਰ ਹੀ ਨਾ ਸੁਣੇ, ਆਫਟਰ ਆਲ ਤੇ ਜਿਹੜੀ ਸਰਕਾਰ ਹੀ ਹੈ ਸਾਡਾ ਮਾਈ ਬਾਪ ਆ। ਜੇ ਸਰਕਾਰ ਮਾਈ ਬਾਪ ਨਹੀਂ ਬਣਦੀ ਸਾਡੀ, ਤੇ ਅਸੀਂ ਸਰਕਾਰ ਬਣਾਉਣੀ ਕਿਉਂ? ਅਸੀਂ ਤਾਂ ਇਹ ਲੋਕ ਰਾਜ ਦਾ ਬੇੜਾ ਹੀ ਗਰਕ ਕਰ ਦਿੱਤਾ ਇਸ ਸਰਕਾਰ ਨੇ। ਲੋਕ ਰਾਜ ਕਿੱਥੇ ਆ? ਸਾਡੀ ਆਵਾਜ਼ ਹੀ ਨਹੀਂ ਕਿ ਗਾਂਹ ਜਾਣੀ, ਤਾਂ ਅਸੀਂ ਕੀ ਕਰੀਏ?
ਤੁਹਾਡੇ ਹਲਕੇ ਦੇ ਐਮਐਲਏ ਬੜਾ ਦੁਕਾਨਾਂ ਉੱਤੇ ਜਾ ਕੇ ਕਹਿ ਰਹੇ ਕਿ ਭਾਈ ਸਮਾਨ ਨਹੀਂ ਮਹਿੰਗਾ ਵੇਚਣਾ, ਉਹ ਲੰਗਰ ਲਾ ਰਹੇ, ਕਿਤੇ ਲੱਗਦਾ ਵੀ ਤੁਹਾਨੂੰ ਕਿ ਤੁਹਾਨੂੰ ਮਿਲਣ ਆਇਆ ਜਾਂ ਕੋਈ ਸਰਕਾਰ ਵੱਲੋਂ ਮੁਆਵਜ਼ੇ ਦਾ ਐਲਾਨ ਕੀਤਾ?
ਉਹ ਮੈਂ ਕਹਿੰਦਾ ਫਿੱਟੇ ਮੂੰਹ ਇਹੋ ਜਿਹੇ ਜਿਹੜੇ ਸਾਡੇ ਐਮਐਲਏ ਆ, ਹੈਂ, ਫਿੱਟੇ ਮੂੰਹ ਇਹੋ ਜਿਹਾ ਜਿਹਨੇ ਸਾਡੀ ਬਾਤ ਹੀ ਨਹੀਂ ਪੁੱਛੀ। ਵੀ ਅਸੀਂ ਡੁੱਬਣ ਡਏ ਆ, ਵੀ ਅਸੀਂ ਕਮ ਸੇ ਕਮ ਉੱਪਰ ਹੀ ਜਾਈਏ, ਹੈਂ। ਉਹਨਾਂ ਪੁੱਛੇ, ਉਹਨਾਂ ਰੋਂਦਿਆਂ ਨੂੰ ਹੱਥ ਉੱਤਰ ਭਜਾ ਜਾਈਏ, ਹੈਂ।
ਜੀ।
ਸਾਨੂੰ ਸ਼ਕਲ ਹੀ ਨਹੀਂ ਵਿਖਾਈ ਕਿਸੇ ਨੇ। ਹੁਣ ਆਹ ਇਲਾਕਾ ਸਾਰਾ ਡੁੱਬਣ ਡਿਆ। ਸਰਦਾਰ ਜੀ ਆਪਣੇ ਘਰ ਪੱਖਿਆਂ ਥੱਲੇ ਬੈਠੇ ਨੇ, ਏਸੀਆਂ ਸਾਹਮਣੇ ਬੈਠੇ ਨੇ, ਮੌਜਾਂ ਮਾਣਨ ਡਏ ਨੇ, ਰੰਗ ਲੰਡੀਆਂ ਬਣਾਉਣ ਡਏ ਨੇ। ਹੈਂ, ਸਾਨੂੰ ਦੁਖੀਆਂ ਨੂੰ ਵੇਖ ਕੇ, ਉਹ ਦੁਖੀ ਹੈ ਨਹੀਂ, ਉਹ ਤੇ ਮੌਜਾਂ ਉਡਾਉਣ ਡਏ ਨੇ। ਅਸੀਂ ਉਹਨੇ ਇਹੋ ਜਿਹਾ ਗੋਲੀ ਮਾਰਨੀ ਇਹੋ ਜਿਹੇ ਐਮਐਲਏ ਨੂੰ ਤੇ ਇਹੋ ਜਿਹੇ ਮੰਤਰੀਆਂ ਸੰਤਰੀਆਂ ਨੂੰ।
ਵੋਟਾਂ ਵੇਲੇ ਤਾਂ ਬੜੇ ਗੇੜੇ ਮਾਰਦੇ ਹੋਣੇ ਬਾਪੂ ਪਿੰਡ 'ਚ।
ਉਹ ਮੈਂ ਗੇੜੇ ਛੱਡ ਕੇ ਬੂਹੇ ਤੋੜਨੇ ਲੈ ਲਏ, ਹੈਂ, ਸਾਡੀਆਂ ਦਹਿਲੀਜ਼ਾਂ ਤੋੜਨੀਆਂ ਲੈ ਲਈਆਂ। ਜਦੋਂ ਵੋਟਾਂ ਚਾਹੀਦੀਆਂ ਉਦੋਂ ਭੱਜੇ ਆਉਂਦੇ, ਬੱਲੇ ਸਰਦਾਰ ਜੀ, ਬੱਲੇ ਸਰਦਾਰ ਜੀ, ਵੋਟਾਂ ਵਾਸਤੇ ਆਏ ਹੋ? ਹਾਂ ਜੀ ਹਾਂ, ਅਸੀਂ ਵੀ ਭੁੱਖੇ ਮਰ ਜਾਣ, ਕੀ ਆਖਣਾ ਵੀ ਕੋਈ ਦੇ ਕੇ ਜਾਊਗਾ, ਦੇ ਦਾਂਗੇ ਜੀ ਵੋਟਾਂ ਤੁਹਾਨੂੰ। ਲੇਕਿਨ ਇਹ ਲੋਕ ਤਾਂ ਇਹੀ ਵਾਅਦੇ ਵੀ ਕਰਕੇ ਜਾਂਦੇ ਨੇ, ਕੋਈ ਵਾਅਦੇ ਤੇ ਨਹੀਂ ਪੂਰਾ ਉਤਰਦਾ।
ਹੁਣ ਆਹ ਕੁਝ ਹੋਣ ਤੋਂ ਬਾਅਦ ਵੀ ਆਉਣਗੇ ਤੁਹਾਡੇ ਕੋਲ, ਵੋਟਾਂ ਨੇੜੇ ਆ, ਫਿਰ ਸਾਲ ਡੇਢ ਸਾਲ।
ਮੈਂ ਕਹਿੰਦਾ ਉਹਨੂੰ ਛਿੱਤਰ ਮਾਰਾਂਗੇ ਜਿਹੜਾ ਸਾਡੇ ਕੋਲ ਵੋਟਾਂ ਮੰਗਣ ਆਊਗਾ। ਅਸੀਂ ਇਹ ਨਿਰਣਾ ਕਰ ਲਿਆ ਵੀ ਅਸੀਂ ਪਿੰਡ 'ਚ ਨਹੀਂ ਵੜਨ ਦਾਂਗੇ ਕਿਸੇ ਨੂੰ। ਅਸੀਂ ਬਹੁਤ ਜ਼ਿਆਦਾ ਇਸ ਜਿਹੜਾ ਪ੍ਰਸ਼ਾਸਨ ਆ ਇਹਦੇ ਤੋਂ ਬਹੁਤ ਪਰੇਸ਼ਾਨ ਹਾਂ, ਅਸੀਂ ਦੁਖੀ ਹਾਂ। ਸਾਡੀ ਦੁੱਖ ਤਕਲੀਫ ਨੂੰ ਅੱਜ ਨਾ ਤਾਂ ਸਰਕਾਰ ਸੁਣਦੀ ਆ, ਇੱਕ ਭਰਾ ਸਾਡਾ ਗੁਆਂਢੀ ਫਿਰ ਕੇ ਸੁਣ ਕੇ ਸਾਨੂੰ ਪਾਣੀ 'ਚ ਡੁੱਬਿਆਂ ਨੂੰ ਬਾਂਹ ਫੜ ਕੇ ਕੱਢ ਲੂਗਾ, ਲੇਕਿਨ ਇਸ ਪ੍ਰਸ਼ਾਸਨ ਦਾ ਸਾਨੂੰ ਕੋਈ ਕਿਸੇ ਪ੍ਰਕਾਰ ਦੀ ਉਮੀਦ ਨਹੀਂ ਵੀ ਸਾਡੇ ਨਾਲ ਦੁੱਖ ਵੰਡਾਏਗਾ।
ਸੋ ਅਸੀਂ ਸਾਡਾ ਪਤਾ ਨਹੀਂ, ਤਕਰੀਬਨ ਤਕਰੀਬਨ 50% ਜਿਹੜਾ ਏਰੀਆ ਸਾਡੀ ਜ਼ਮੀਨ ਦੀ ਮਾਲਕੀ ਜਿਹੜੀ ਆ ਪਿੰਡ ਦੀ, ਉਹ ਡੁੱਬੀ ਪਈ ਆ ਪਾਣੀ ਨਾਲ। ਸਰਦਾਰ ਜੀ, ਅਸੀਂ ਤਾਂ ਜਿਉਂਦੇ ਮਰ ਗਏ ਹੈਂ। ਸਾਨੂੰ ਇਸ ਆਫਤ ਨੇ ਕੀ ਮਾਰਨਾ ਸੀ, ਸਾਨੂੰ ਤਾਂ ਇਸ ਪ੍ਰਸ਼ਾਸਨ ਨੇ ਮਾਰ ਦਿੱਤਾ। ਹੁਣ ਇਹ ਸਭ ਤੋਂ ਵੱਡਾ ਜਿਹੜੀ ਆ ਨਾ ਮਾਰ ਜਿਹੜੀ ਸਾਨੂੰ ਪ੍ਰਸ਼ਾਸਨ ਵੱਲੋਂ ਹੀ ਆ।
ਮੁੱਖ ਮੰਤਰੀ ਦੇ ਬੜੇ ਬਿਆਨ ਸੀ ਬਾਪੂ ਜੀ ਕਿ ਮੈਂ ਤਾਂ ਬੱਕਰੀ ਮੁਰਗੀ ਦੇ ਵੀ ਦੇਊਂਗਾ ਪੈਸੇ, ਜੇਕਰ ਕਿਸੇ ਨੇ ਕੱਦੂ ਕਰਨਾ ਉਹਦੇ ਵੀ ਦੇਊਂਗਾ, ਦਿਹਾੜੀ ਵੀ ਦਿਆ ਕਰੂੰਗਾ ਮੈਂ ਤਾਂ।
ਉਹ ਤੇ ਸਰਦਾਰ ਜੀ ਇਹ ਝੂਠੇ ਲਾਰੇ ਨੇ ਹੈਂ, ਇਹ ਕੰਜਰੀ ਵਾਲਾ ਨਾਚ ਕਰਕੇ ਸਾਨੂੰ ਦਿਖਾਉਂਦੇ ਪਏ ਨੇ, ਭਰਮਾਉਂਦੇ ਪਏ ਨੇ। ਅਸੀਂ ਕੰਜਰੀ ਦੇ ਇੱਕ ਮਗਰ ਨਹੀਂ ਗਾ ਜਾਣਾ। ਅਸੀਂ ਆਉਣ ਵਾਲੇ ਵਕਤ 'ਤੇ ਦੱਸਾਂਗਾ, ਇਹ ਸਰਕਾਰ ਦੇ ਜਿਹੜੇ ਬੰਦੇ ਕਰਿੰਦੇ ਨੇ ਨਾ, ਜਿਹੜੇ ਸਾਡੇ ਕੋਲ ਆਣ ਕੇ ਵੋਟਾਂ ਮੰਗਣ ਵਾਸਤੇ ਆਉਣਗੇ, ਉਹਨਾਂ ਨੂੰ ਦੱਸਾਂਗੇ ਤੁਹਾਡੇ ਕਿਸ ਮੂੰਹ ਨਾਲ ਆਏ ਹੋ ਹੈਂ। ਤੋ ਉਹ ਰੂਪ ਕਿਹੜਾ ਤੁਹਾਡਾ ਵੀ ਜਿੱਦਣ ਸਹੀ ਡੁੱਬਣ ਡਿਆ ਉਦੋਂ ਸਾਨੂੰ ਬਚਾਉਣ ਵਾਸਤੇ ਕੌਣ ਆਇਆ? ਉੱਦਣ ਸਾਡੇ ਭਰਾਵਾਂ ਨੇ ਇੱਕ ਦੂਜੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹਦਾ ਮਾਲ ਡੰਗਰ ਡੁੱਬਣ ਡਿਆ, ਇਹਦਾ ਫੜ ਕੇ ਉੱਚੇ ਥਾਂ ਲੈ ਜਾਈਏ, ਇਹ ਜੀ ਜੰਤ ਡੁੱਬਣ ਡਿਆ, ਇਹਨੂੰ ਚੁੱਕ ਕੇ ਉੱਚੇ ਥਾਂ ਪਹੁੰਚਾ ਦਈਏ।
ਜੀ
ਲੇਕਿਨ ਪ੍ਰਸ਼ਾਸਨ ਦਾ ਕੋਈ ਬੰਦਾ ਸਾਡੇ ਕੋਲ ਨਹੀਂ ਗਿਆ ਅਤੇ ਉਹਨਾਂ ਨੇ ਆਖਿਆ ਵੀ ਕਿਸੇ ਪ੍ਰਕਾਰ ਦੀ ਤੁਹਾਨੂੰ ਰਿਲੀਫ ਦਈਏ, ਤੁਹਾਨੂੰ ਕੀ ਲੋੜ ਆ, ਕੱਪੜੇ ਦੀ ਲੋੜ ਆ, ਭੋਜਨ ਦੀ ਲੋੜ ਆ। ਉਹਨਾਂ ਨੇ ਕਿਸੇ ਨੇ ਸਾਡੇ, ਅਸੀਂ ਜਦ ਸਪਸ਼ਟ ਲਫ਼ਜ਼ਾਂ ਵਿੱਚ ਕਹਿੰਦੇ ਵੀ ਸਾਡੇ ਕੋਲ ਆਇਆ ਹੀ ਕੋਈ ਨਹੀਂ ਆ, ਅਤੇ ਉਹਨਾਂ ਘਰ ਬੈਠਿਆਂ ਨੂੰ ਪਤਾ ਲੱਗੇ ਵੀ ਇਹ ਮੰਗਣ ਆਏ ਨੇ, ਇਹ ਦੁਖੀ।
ਕੋਈ ਨਹੀਂ ਹੈ। ਬਿਲਕੁਲ
ਸਾਡੇ ਕੋਲ ਆਏਗਾ ਤਾਂ ਕੋਈ ਪਤਾ ਲੱਗੇਗਾ ਵੀ ਅਸੀਂ ਦੁਖੀ ਮਰਨ ਰਹੇ ਹਾਂ।
ਜੀ। ਤੁਹਾਡੀ ਜ਼ਮੀਨ ਵੀ ਨੁਕਸਾਨੀ ਗਈ ਹੈ ਜੀ?
ਹਾਂਜੀ ਹਾਂਜੀ।
ਕਿੰਨੇ ਕਿੱਲੇ ਆ ਤੁਹਾਡੇ?
ਮੈਂ ਸਾਬਕਾ ਸਰਪੰਚ ਪਿੰਡ ਜੱਸੜ ਤੋਂ ਸੁਖਜੀਤ ਸਿੰਘ।
ਜੀ।
ਸਾਡੀ ਜ਼ਮੀਨ ਮਾਕੋਵਾਲ 'ਚ ਵੀ ਹੈ ਜੀ ਅਤੇ ਜੱਸੜ 'ਚ ਵੀ ਆ, ਦੋਵਾਂ ਪਿੰਡਾਂ ਦੀ ਜ਼ਮੀਨ ਨੁਕਸਾਨੀ ਗਈ ਆ। ਸਾਡਾ ਇਕੱਲਿਆਂ ਦਾ ਮਾਕੋਵਾਲ 'ਚ 100 ਕਿੱਲਾ ਝੋਨੇ ਦਾ ਵਾ।
100 ਕਿੱਲਾ ਤੁਹਾਡਾ ਖੁਦ ਦਾ ਇਕੱਲਿਆਂ ਦਾ
100 ਆ, ਬਸ ਚਾਰ ਬਾਈਆਂ ਚੋਂ ਸਾਡਾ ਆਪਣਾ ਹੀ ਹੋ ਗਿਆ 100 ਕਿੱਲਾ ਝੋਨੇ ਦਾ ਵਾ, ਅਤੇ ਜੱਸੜਾਂ 'ਚ ਵੀ 50 ਕਿੱਲੇ ਸਾਡਾ ਝੋਨਾ ਆ।
ਜੀ? 50 ਕਿੱਲੇ ਤੁਹਾਡਾ,
ਪੱਠਾ ਵੀ ਜੋ ਸਭ ਕੁਝ ਹੀ ਬਰਬਾਦ ਹੀ ਹੋ ਗਿਆ ਅਤੇ ਡੁੱਬ ਗਈ ਆ।
150 ਕਿੱਲਾ ਤੁਹਾਡੀ ਫਸਲ ਡੁੱਬ ਗਈ ਹੈ।
ਅਤੇ ਚਲੋ ਹਰ ਸਾਲ ਹੁੰਦੇ ਆ, 93 'ਚ ਵੀ ਆਇਆ, 95 'ਚ ਵੀ ਆਇਆ।
ਤੇ ਹਰ ਸਾਲ ਆਹ ਹਾਲ ਹੁੰਦੇ ਆ? 2023 ਦੇ ਵਿੱਚ ਹੋਏ ਸੀ
ਚਲੋ ਮੁੜ ਕੇ ਆਉਂਦਾ ਰਿਹਾ, ਥੋੜ੍ਹਾ ਆਉਂਦਾ ਰਿਹਾ, ਉਹ ਫਸਲ ਬਚ ਜਾਂਦਾ ਰਿਹਾ ਮਾੜਾ ਮੋਟਾ, ਪਰ ਆਰਕਾਂ 'ਤੇ ਬਹੁਤ ਜ਼ਿਆਦਾ ਨਕਦੀ ਨੁਕਸਾਨ ਹੋਇਆ ਵਾ। ਅਤੇ ਜੇ ਕੱਲ੍ਹ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਮਿਲਣ ਗਏ ਹਾਂ, ਉਹਨੇ ਸਾਨੂੰ ਫੜ ਕੇ ਉੱਥੇ ਗ੍ਰਿਫਤਾਰੀ ਕਰ ਲਿਆ ਵਾ, ਸਾਨੂੰ ਮਿਲਣ ਹੀ ਨਹੀਂ ਦਿੱਤਾ, ਸਾਡੀ ਕੋਈ ਗੱਲਬਾਤ ਨਹੀਂ ਸੁਣੀ।
ਜੀ।
ਉਹਨਾਂ ਸਾਨੂੰ ਪੂਰਾ 3 ਘੰਟੇ ਉੱਥੇ ਬਹਾ ਕੇ ਰੱਖਿਆ।
ਜੀ।
ਬਾਅਦ 'ਚ ਜਦੋਂ ਮੀਂਹ ਮਾਂਹ ਪੈ ਕੇ ਅਤੇ ਮੁੜ ਕੇ ਆਂਦੇ ਘਰਾਂ ਨੂੰ ਜਾਓ, ਅਤੇ ਅਸੀਂ ਮੀਂਹ 'ਚ ਫਿਰ ਭਿੱਜਦੇ ਆਏ ਹਾਂ। ਇਹ ਕੋਈ ਸਰਕਾਰ ਉਤੋਂ ਵੀ ਮੀਂਹ 'ਚ ਵੀ ਤੋਰ ਦਿੱਤਾ ਸਾਨੂੰ ਪ੍ਰਸ਼ਾਸਨ ਨੇ।
ਇੱਕ ਥੱਲੋਂ ਵੀ ਡੁੱਬੇ, ਉੱਤੋਂ ਤੁਹਾਨੂੰ ਮੀਂਹ 'ਚ ਤੋਰਤਾ।
ਤੇ ਹੋਰ ਸਾਡੀ ਨੰਗ ਦੀ ਕੋਈ ਇਹਨਾਂ ਨੇ।
ਲੱਗਦਾ ਇਹ ਉਹੀ ਸਰਕਾਰ ਆ ਜਿਹੜੀ ਕਹਿੰਦੀ ਸੀ ਕਿ ਪਿੰਡਾਂ ਵਿੱਚ ਆਇਆਂ ਨੂੰ ਸਵਾਲ ਕਰਿਆ ਕਰੋ, ਆਪਣੀਆਂ ਮੁਸ਼ਕਲਾਂ ਦੱਸਿਆ ਕਰੋ।
ਆਉਂਦੇ ਹਨ, ਪਰ ਹੁਣ ਆਉਂਦੇ ਨਹੀਂ, ਪਿੰਡਾਂ ਦੇ ਵਿੱਚ ਜੱਟਾਂ ਦੇ ਸਾਹਮਣੇ ਨਹੀਂ ਹੁੰਦੇ ਤੇ ਸਵਾਲ ਕੀ ਕਿਹਨੂੰ ਕਰੀਏ? ਉਹ ਤੇ ਚੀਫ ਸੈਕਟਰੀ ਨਹੀਂ ਇੱਕ ਸਾਡੇ ਸਾਹਮਣੇ ਹੋਇਆ ਜਿਹਨੇ ਨਾ ਕਿਤੇ Punjab ਦਾ ਆਇਆ।
ਜੀ।
ਤੇ ਸਵਾਲ ਕਿਹਨੂੰ ਕਰਦੇ? ਸਵਾਲ ਕਰਨ ਤੇ ਗਏ ਹਾਂ, ਪਰ ਸਾਡੀ ਨਹੀਂ ਸੁਣੀ ਉਹਨਾਂ। ਪਰ ਨੁਕਸਾਨ ਬਹੁਤ ਜ਼ਿਆਦਾ ਹੋਇਆ, ਮਾਲ ਡੰਗਰ ਉਸ ਤਰ੍ਹਾਂ ਹੀ ਨੰਗ ਦੀ ਮੇਰੇ ਤੇ ਹਵੇਲੀ 'ਚ ਵੀ ਇੰਨਾ ਇੰਨਾ ਪਾਣੀ, ਡੰਗਰ ਬਾਹਰ ਕੱਢੇ ਨੇ। ਚਾਰ ਚੁਫੇਰੇ ਸਾਡੇ ਘਰਾਂ ਦੇ ਪਾਣੀ ਆ।
ਜੀ ਜੀ ਬਾਪੂ ਜੀ।
ਬੇਨਤੀ ਇਹ ਆ ਵੀ ਅਸੀਂ ਬਹੁਤ ਦੁਖੀ ਹਾਂ। ਅਸੀਂ ਪ੍ਰਸ਼ਾਸਨ ਤੋਂ ਵੀ ਦੁਖੀ ਹਾਂ ਤੇ ਇਸ ਪਾਣੀ ਤੋਂ ਵੀ ਦੁਖੀ ਹਾਂ।
ਜੀ।
ਹੁਣ ਪਾਣੀ ਨੇ ਤਾਂ ਮਾਰ ਮਾਰ ਦਿੱਤੀ, ਪ੍ਰਸ਼ਾਸਨ ਵੀ ਜੇ ਮਾਰ ਮਾਰ ਦੇਗਾ ਤਾਂ ਅਸੀਂ ਕਿੱਥੇ ਜਾਵਾਂਗੇ?
ਬਿਲਕੁਲ।
ਇਹਨਾਂ ਵਾਸਤੇ ਤਾਂ ਰਿਲੀਫ ਚਾਹੀਦੀ ਆ, ਇਹਨਾਂ ਵਾਸਤੇ ਸਹਾਇਤਾ ਚਾਹੀਦੀ ਆ। ਕਿਸੇ ਜ਼ਿਮੀਂਦਾਰ ਦੇ ਡੰਗਰ ਰੁੜ ਗਏ ਨੇ, ਕਿਸੇ ਦੇ ਬੱਚਾ ਰੁੜ ਗਿਆ, ਉਹ ਭਰਪਾਈ ਕੌਣ ਕਰੇਗਾ? ਉਹ ਕਦੇ ਨਹੀਂ, ਕੋਈ ਨਹੀਂ ਕਰ ਸਕਦਾ।
ਇਹ ਸਿਰਫ ਉਹ ਆਟੇ, ਪਾਣੀ, ਬਿਸਕੁਟ ਨੂੰ ਕਹਿ ਰਹੇ ਕਿ
ਕੋਈ ਅਸੀਂ ਬਿਸਕੁਟ ਦੇ ਭੁੱਖੇ ਆ? ਇਹੋ ਜਿਹੀ ਲਾਹਨਤ ਇਹੋ ਜਿਹੀ ਸਰਕਾਰ ਤੇ ਜਿਹੜੇ ਬਿਸਕੁਟ ਵੰਡਦੀ ਫਿਰਦੀ ਆ। ਉਹ ਵੰਡਣ ਵਾਲੀ ਚੀਜ਼ ਵੰਡੋ। ਆ ਕੁੜੀ ਆ, ਉਹ ਪਾਣੀ ਬੰਦ ਕਰੋ। ਹੈਂ, ਜਿਹੜਾ ਆਉਣ ਡਿਆ ਜਿੱਥੋਂ ਡੈਮਾਂ ਤੋਂ ਪਾਣੀ ਛੱਡਿਆ ਉਹ ਬੰਦ ਕਰੋ। ਹੈਂ, ਉਹ ਤੇ ਤੁਸੀਂ ਬੰਦ ਨਹੀਂ ਕਰਨੇ, ਬਿਸਕੁਟ ਸਾਡੇ ਮੂੰਹ 'ਚ ਦੇ ਕੇ ਪਾਣੀ ਛੱਡ ਦਿਓ। ਬਿਸਕੁਟ ਤੇਰੇ ਲੰਘਦਾ ਨਹੀਂ ਗਾ ਅੰਦਰ। ਹੈਂ, ਇਹ ਬਿਸਕੁਟ ਵੀ ਤੁਹਾਡੇ ਹੀ ਖਾ ਲਾਂਗੇ, ਪਰ ਜਦੋਂ ਵੋਟਾਂ ਆਉਣਗੀਆਂ ਉਦੋਂ ਤੁਹਾਨੂੰ ਦੱਸਾਂਗੇ ਵੀ ਅਸੀਂ ਤੁਹਾਡੇ ਬਿਸਕੁਟ ਮਿੱਠੇ ਨੇ ਕਿ ਲੂਣ ਵਾਲੇ ਨੇ। ਸਮਝ ਲੱਗੀ ਨਾ? ਆ ਵੈਰੀ ਮਿੱਤ ਨਾ ਬਣਦੇ ਬਿਨ ਹੱਥ ਤਗੜਿਆਂ ਦੇ। ਹਾਂ ਹਾਂਜੀ, ਉਹ ਹੁਣ ਇਹ ਕਿਸਮ ਦੀ ਸਾਡੀ ਸਰਕਾਰ ਹੀ ਸਾਡੀ ਦੁਸ਼ਮਣ ਹੈ।
ਇਹ ਜਿਹੜੇ ਕਹਿੰਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ।
ਇਹ ਲੋਕ ਕਹਿੰਦੇ ਨੇ ਸਰਕਾਰ ਲੋਕਾਂ ਦੀ ਆ, that is the government of the people, for the people, by the people. ਲੇਕਿਨ ਇਹ ਜਿਹੜੀ ਕਹਾਵਤ ਆ ਬਿਲਕੁਲ ਹੀ ਗਲਤ ਆ। ਇਹ ਸਰਕਾਰ ਜਿਹੜੀ ਸਰਮਾਏਦਾਰਾਂ ਦੀ ਆ, ਉਹ ਜਿਹੜੇ ਕੋਠੀਆਂ 'ਚ ਬੈਠੇ ਨੇ, ਵੱਡੇ ਵੱਡੇ ਰਜਵਾੜੇ ਬਣੇ ਨੇ, ਸਰਦਾਰ ਬਣ ਕੇ ਅੰਦਰ ਬੈਠੇ ਨੇ, ਉਹਨਾਂ ਦੀ ਸਰਕਾਰ ਆ, ਸਾਡੀ ਕੋਈ ਸਰਕਾਰ ਨਹੀਂ। ਜਦੋਂ ਅਸੀਂ ਡੁੱਬਣ ਡਏ ਹਾਂ, ਸਾਨੂੰ ਕੋਈ ਪੁੱਛਦਾ ਹੀ ਕੋਈ ਨਹੀਂ ਗਾ। ਸਰਕਾਰ ਸਾਡੀ ਕਾਹਦੀ ਆ? ਉਹ ਕਹਿੰਦੇ ਉਹ ਅਸੀਂ ਕੀ ਕੀ ਕਰੀਏ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।